ਮਾਨ ਸਾਹਿਬ ਮੈਨੂੰ ਤਾਂ ਨਾ ਹੀ ਤਿੰਨ ਆਉਂਦੇ ਹੁੰਦੇ ਸੀ ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੈਂ ਤਾਂ ਕਦੇ ਚੌਥਾ ਨਾ ਹੀ ਨਹੀਂ ਲੈ ਕੇ ਵੇਖਿਆ ਸੀ ਔਰ ਇੰਨਾ ਪਿਆਰ ਸਤਕਾਰ ਕੀਤਾ ਦਿਲੋਂ ਜੀ ਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ ਜਿਹੜੇ ਕਹਿੰਦੇ ਨੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋਗੇ ਵੀਰੋ ਤੁਹਾਡੇ ਕੋਲੇ ਮਹਿਮਾਨ ਸਾਹਿਬ ਨੂੰ ਦੱਸਦਾ ਜੀ ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ ਪਿੰਡ ਦੇ ਵਰਕਰ ਸਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ ਚਾਰ ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਇਹਦਾ ਉਦੋਂ ਸਾਡਾ ਅੰਤਰ ਸ਼ੁਰੂ ਹੋਇਆ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਨਾਲ ਸਾਡੇ ਪੈਰਲਲ ਚੱਲ ਪਏ ਹਲਕੇ ਦੇ ਵਿੱਚ ਜਿਹੜੇ ਘਰ ਅਸੀਂ ਜਾਂਦੇ ਉਸੇ ਘਰ ਹੀ ਉਹ ਪਹੁੰਚ ਜਾਂਦੇ ਔਰ ਕਹਿ ਦਿੰਦੇ ਵੀ ਤੁਸੀਂ ਚਿੰਤਾ ਨਾ ਕਰੋ ਇਲੈਕਸ਼ਨ ਇਥੋਂ ਆਪਾਂ ਹੀ ਲੜਨਾ ਦੱਸਦੇ ਹੈ ਨਹੀਂ ਸੀ ਵੀ ਆਮ ਆਦਮੀ ਤੋਂ ਲੜਨਾ ਕਾਂਗਰਸ ਤੋਂ ਲੜਨਾ ਜਾਂ ਭਾਜਪਾ ਤੋਂ ਜਾਂ ਕਾਲੀ ਦਲ ਤੋਂ ਸਾਰੇ ਇੱਥੇ ਵੀ ਬਹੁਤ ਲੋਕ ਬੈਠੇ ਹੋਣੇ ਆ ਜਿਨ੍ਹਾਂ ਨੂੰ ਕਹਿ ਕੇ ਗਈ ਲੋਕਾਂ ਨੂੰ ਭੰਬਲ ਪੂਸੇ ਚ ਪਾ ਰਹੀ ਸੀ ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ ਲੋਕ ਬਹੁਤ ਭੰਬਲ ਪੂਸੇ ਚ ਪੈ ਰਹੇ ਆ ਯਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪਿਤ ਬਦਲਣਾ ਮੈਂ ਅਕਾਲੀ ਦਲ ਤੋਂ ਆ ਇਹ ਭਾਜਪਾ ਤੋਂ ਆ ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਂਗਾ ਮੈਂ ਕਹੇ ਜੀ ਇਹ ਗੱਲ ਕਲੀਅਰ ਕਰੋ ਲੋਕ ਬਹੁਤ ਚੱਚੋ ਪੰਚ ਪਏ ਵੇ ਹਜੇ ਆਪਾਂ ਇਕੱਲੇ ਆ ਬਾਕੀ ਪਾਰਟੀਆਂ ਨੇ ਵੀ ਆਉਣਾ ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ ਲੇਕਿਨ ਕਰਦੇ ਨਹੀਂ ਫਿਰ ਮੈਨੂੰ ਕਿਸੇ ਤੁਹਾਡੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ ਇਹ ਤੇਰੇ ਨਾਲ ਠੱਗੀ ਵਜੂਗੀ ਜਾਂ ਇਹਨਾਂ ਨੇ ਟਿਕਟ ਮਨਪ੍ਰੀਤ ਨੂੰ ਦੇਣੀ ਆ ਜਾਂ ਸੁਖਵੀਰ ਨੂੰ ਤੈਨੂੰ ਤਾਂ ਐਵੇਂ ਵਰਤੀ ਜਾਂਦੇ ਆ ਤੇਰੇ ਹਲਕੇ ਤੇ ਆ ਕੇ ਕਬਜ਼ਾ ਕਰ ਲੈਣਗੇ ਤੂੰ ਜੇ ਕੁਝ ਤੇਥੋਂ ਹੁੰਦਾ ਤਾਂ ਕਰ ਲਾ 4 ਦਿਨ ਤੋਂ ਮੈਂ ਪੂਰਾ ਪਰੇਸ਼ਾਨ ਕਰ ਰਿਹਾ ਸੀ ਮੈਨੂੰ ਰੋਜ਼ ਸੋਚ-ਸੋਚ ਕੇ ਵੀ ਕੀ ਕੀਤਾ ਜਾਵੇ 38 ਸਾਲ ਜਿਹੜੀ ਪਾਰਟੀ ਦੀ ਸੇਵਾ ਕੀਤੀ ਹੋਵੇ ਵੀਰੋ ਬਹੁਤ ਔਖੀ ਛਟਨੀ ਬਹੁਤ ਔਖੀ ਛਟਨੀ ਜਿਹੜੀ ਪਾਰਟੀ ਦਾ ਹੱਥ ਮੇਰੇ ਸਵਰਗੀਏ ਪਿਤਾ ਜੀ ਸਰਦਾਰ ਸ਼ਿਵਰਾਜ ਸਿੰਘ ਢਿਲੋਂ ਸਾਹਿਬ ਮੈਨੂੰ ਫੜਾ ਕੇ ਗਏ ਸੀ ਸਾਡੇ ਸਾਰੇ ਪਰਿਵਾਰ ਨੂੰ ਇਸ ਪਾਰਟੀ ਨਾਲ ਲਾ ਕੇ ਗਏ ਸੀ ਯਕੀਨ ਜਾਣਿਓ ਸਾਡੀਆਂ ਭੁੱਬਾਂ ਨਿਕਲ ਗਈਆਂ ਜਦੋਂ ਅਸੀਂ ਪਾਰਟੀ ਦੇ ਅਸਤੀਫਾ ਦਿੱਤਾ ਔਰ ਮੈਂ ਅੱਜ ਧੰਨਵਾਦ ਕਰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਭ ਤੋਂ ਪਹਿਲਾਂ ਮੈਂ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਆਮ ਆਦਮੀ ਪਾਰਟੀ ਬਣਾਈ ਉਹਨਾਂ ਦੀ ਪਾਰਟੀ ਬਣਾਉਣ ਕਰਕੇ ਉਦੋਂ ਬਾਅਦ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਰੁਲੇਵੇ ਨੂੰ ਸੰਭਾਲਿਆ ਤੇ ਜਿਹਦੇ ਵਿੱਚ ਸਭ ਤੋਂ ਮੇਨ ਮੁੱਖ ਭੂਮਿਕਾ ਨਿਭਾਈ ਸਰਦਾਰ ਰਾਜਵੀਰ ਸਿੰਘ ਜੀ ਓਐਸਡੀ ਸਾਹਿਬ ਨੇ ਕਿ ਜਿਨ੍ਹਾਂ ਨੇ ਮੈਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਲੜ ਲਾਇਆ ਵੀ ਬਾਈ ਜੀ ਤੁਸੀਂ ਘਬਰਾਓ ਨਾ ਮਾਨ ਸਾਹਿਬ ਹੈਗੇ ਇਹ ਤੁਹਾਨੂੰ ਗੱਲ ਨਾ ਲਾਉਣਗੇ ਤੁਸੀਂ ਡੋਲੋ ਨਾ ਅਸੀਂ ਬੈਠੇ ਆਂ ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ ਬਹੁਤ ਉਮੀਦ ਲੈ ਕੇ ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ ਸਾਰੇ ਨੂੰ ਬੜੀ ਆਸ ਆ ਤੁਹਾਡੇ ਤੋਂ ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ سپਰਦ ਕਰਨ ਲੱਗਿਆ ਜੀ ਸੰਭਾਲ ਕੇ ਰੱਖਿਓ ਇਹਨਾਂ ਦਾ ਦਿਲ ਨਾ ਲਖਾਓ ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ ਐਨਾ ਪਿਆਰ ਕਰਦੇ ਆ ਮਾਨ ਸਾਹਿਬ ਕਦੇ ਮੇਰੇ ਤੇ ਕੋਈ ਵਕਤ ਪਿਆ ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ ਬਹੁਤ ਪਿਆਰ ਕਰਦੇ ਆ ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ ਤੁਸੀਂ ਦੇਖ ਰਹੇ ਹੋ ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ ਪੰਗਾਲ ਸਾਹਿਬ ਕਰਨਪਾਲ ਸਾਹਿਬ ਹੋਰ ਵੀ ਜੇ ਮੈਂ ਤੁਹਾਨੂੰ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ ਕਰਾਈ ਵਾਲਾ ਸਾਹਿਬ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼ਰੋਮਣੀ ਅਕਾਲੀ ਦਲ ਦੇ ਵਰਕਰ ਸਹਿਬਾਨ ਲੀਡਰ ਸਹਿਬਾਨ ਅੱਜ ਅਸੀਂ ਲਾਈਨ ਦੇ ਵਿੱਚ ਲਾ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ ਤੁਸੀਂ ਅੱਗੇ ਹੋ ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ ਕਿਤੇ ਇਹ ਨਾ ਸੋਚਿਓ ਕਿ ਅੱਜ ਡਿਮਨ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ ਸਾਰੇ ਕਾਸੇ ਤੇ ਇਹਨਾਂ ਦੇ ਕਬਜ਼ਾ ਇਹ ਕਦੇ ਜ਼ਿੰਦਗੀ ਚ ਦਿਮਾਗ ਚ ਨਾ ਲੈ ਕੇ ਆਇਓ ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਤੇ ਕੀ ਬੀਤਦੀ ਹੋਣੀ ਆ ਇੱਕ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲੰਭਾ ਆ ਜਾਏ ਕਿ ਯਾਰ ਇਹਨਾਂ ਨੇ ਸਾਡੇ ਨਾਲ ਤੱਕਾ ਕੀਤਾ ਤੁਹਾਡਾ ਮਾਨ ਸਨਮਾਨ ਬੰਦਾ ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ ਉਹ ਰੱਬ ਦਾ ਰੂਪ ਹੁੰਦੇ ਆ ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ ਆਪਦੇ ਸਾਰੇ ਰਜੇਵੇਂ ਛੱਡ ਕੇ ਕਿਧੜਵੇ ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬ ਅੱਜ ਤੁਸੀਂ ਸਾਨੂੰ ਸੰਭਾਲਿਆ ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ ਅਗਲੀ ਗੱਲ ਮਾਨ ਸਾਹਿਬ ਇੱਕ ਤੁਸੀਂ ਐਲਾਨ ਕਰਕੇ ਗਏ ਸੀ ਮਾਲਵਾ ਨਹਿਰ ਦਾ ਤੁਹਾਡਾ ਜੋ ਵੀ ਫੈਸਲਾ ਸਾਡੇ ਸਿਰ ਮੱਥੇ ਤੇ ਪਰ ਉਸ ਗੱਲ ਨੂੰ ਆਪਾਂ ਇੱਕ ਵਾਰੀ ਰਿਪੀਟ ਕਰਕੇ ਸਾਡੇ ਜਿੰਨੇ ਵੀ ਕਿਸਾਨ ਭਰਾ ਆਪਣੇ ਜ਼ਿਮੀਂਦਾਰ ਭਰਾ ਉਹ ਇਸ ਗੱਲ ਦਾ ਥੋੜਾ ਜਿਹਾ ਇਤਰਾਜ਼ ਕਰਦੇ ਸੀ ਕਿ ਸਾਡੀ ਸਲਾਹ ਤੋਂ ਬਿਨਾਂ ਨਾ ਕੁਝ ਵੀ ਕਰਿਓ ਅਸੀਂ رائے ਦੇਵਾਂਗੇ ਸਾਨੂੰ ਥੋੜਾ ਜਿਹਾ ਉਸ ਗਰੁੱਪ ਦੇ ਵਿੱਚ ਸ਼ਾਮਲ ਕਰਿਓ ਕਿ ਇਹ ਨਹਿਰ ਕਿਵੇਂ ਬਣਨੀ ਚਾਹੀਦੀ ਆ ਕਿਉਂਕਿ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਲੋਕਾਂ ਦੇ ਭਲੇ ਵਾਸਤੇ ਨਹਿਰ ਕੱਢਣੀਆਂ ਇਸ ਕਰਕੇ ਇਹਨਾਂ ਦੀ رائے ਬੜੀ ਜ਼ਰੂਰੀ ਆ ਜੀ ਇਹਨਾਂ ਦੀ رائے ਦੇ ਅਕੋਰਡਿੰਗ ਹੀ ਆਪਾਂ ਆਪਾਂ ਇਹ ਨਹਿਰ ਦਾ ਨਿਰਮਾਣ ਕਰਾਵਾਂਗੇ ਜਿਹੜੇ ਹਿਸਾਬ ਨਾਲ ਇਹ ਲੋਕ ਚਾਹੁੰਦੇ ਆ ਇਹਨਾਂ ਨੂੰ ਡਰ ਬੈਠਿਆ ਪਿਆ ਸੀ ਕਿ ਕਿਤੇ ਇਹ ਨਾ ਹੋਵੇ ਸਾਡੀਆਂ ਪਾਈਪਾਂ ਪੱਟ ਕੇ ਪਾਸੇ ਰੱਖ ਦੇਣ ਪਰ ਐਸ ਗੱਲ ਦਾ ਤੁਸੀਂ ਵਿਸ਼ਵਾਸ ਤੋਆ ਕੇ ਜਾਇਓ ਮਾਨ ਸਾਹਿਬ ਇਹ ਇਸ ਗੱਲ ਨੂੰ ਬੜੇ ਉਤਾਵਲੇ ਆ ਤੁਹਾਡੀ ਗੱਲ ਸੁਣਨ ਵਾਸਤੇ ਇੱਕ ਮਾਨ ਸਾਹਿਬ ਅਖੀਰਲੀ ਗੱਲ ਮੈਂ ਆਪ ਜੀ ਦੇ ਨਾਲ ਕਰਨੀ ਚਾਹਾਂਗਾ ਕਿ ਮਾਨ ਸਾਹਿਬ ਸਾਡੇ ਸ਼ਹਿਰ ਦਾ ਤੇ ਲੈਣੋਂ ਪਾਰ ਪਿੰਡ ਦਾ ਇਹ ਸ਼ਹਿਰ ਨੂੰ ਸਾਡੇ ਨੂੰ ਰੇਲਵੇ ਲਾਈਨ ਡਿਵਾਈਡ ਕਰਦੀ ਆ ਜੀ ਇੰਨਾ ਕੁ ਮਾੜਾ ਹਾਲ ਆ ਸੀਵਰੇਜ ਸਿਸਟਮ ਦਾ ਤੇ ਵਾਟਰ ਵਰਕ ਸਿਸਟਮ ਦਾ ਮਾਨ ਸਾਹਿਬ ਕਿ ਮੈਨੂੰ ਇਹ ਲੱਗਦਾ ਕਿ 8 ਸਾਲ ਹੋ ਗਏ ਜੀ ਕਿਸੇ ਨੇ ਵਾਟਰ ਵਰਕ ਦਾ ਪਾਣੀ ਪੀ ਕੇ ਨਹੀਂ ਵੇਖਿਆ ਪੀ ਕੇ ਤਾਂ ਦੂਰ ਦੀ ਗੱਲ ਆ ਕਿਸੇ ਨੇ ਸ਼ਾਇਦ ਨਾ ਕੇ ਵੀ ਨਹੀਂ ਵੇਖਿਆ ਪਾਣੀ ਨਹੀਂ ਆਉਂਦਾ ਵਾਟਰ ਵਰਕ ਦਾ ਐਡਾ ਮਾੜਾ ਹਾਲ ਸੀਵਰੇਜ ਦਾ ਇਹ ਹਾਲ ਆ ਜੀ ਕਿ ਬਿਨਾ ਬਾਰਿਸ਼ ਤੋਂ ਹੀ ਸੀਵਰੇਜ ਓਵਰਫਲੋ ਹੋਇਆ ਫਿਰਦਾ ਪਾਣੀ ਸ਼ਹਿਰ ਦੀਆਂ ਗਲੀਆਂਾਂ 'ਚ ਇੱਥੇ ਲੋਕਾਂ ਦਾ ਜੋਣਾ ਗੁੱਬਰ ਹੋਇਆ ਪਿਆ 'ਚ ਔਰ ਮੈਂ ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰੂੰਗਾ ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ ਅੱਜ ਮੇਰੇ ਹਲਕੇ ਵਾਸਤੇ ਖਾਸ ਕਰਕੇ ਗਿੱਦੜ ਵਾਸਤੇ ਥੋੜਾ ਜਿਹਾ ਹੱਥ ਖੋਲ ਕੇ ਸਾਨੂੰ ਇਸ ਇਹ ਸਾਡਾ ਕੰਮ ਕਰਕੇ ਜਾਇਓ ਇਹ ਸਾਨੂੰ ਫੰਡ ਦੇ ਕੇ ਜਾਇਓ ਤਾਂ ਕਿ ਮੈਂ ਇਹ ਇੱਕ ਐਸੀ ਯਾਦਗਾਰ ਬਣਾ ਸਕਾਂ ਜਿਹੜੀ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਹੁੰਦੇ ਸੀ ਉਹਨਾਂ ਨੇ ਸਾਡਾ ਸੀਵਰੇਜ ਸਿਸਟਮ ਜਾ ਠੀਕ ਕੀਤਾ ਕਿਉਂਕਿ ਮਾਨ ਸਾਹਿਬ ਤੁਹਾਡੇ ਧਿਆਨ ਚ ਲਿਆਦਾ ਕਿ 2015 ਦੇ ਵਿੱਚ ਮੈਂ ਹਲਕਾ ਇੰਚਾਰਜ ਬਣਿਆ ਸੀ ਜੀ ਇੱਥੋਂ ਦਾ ਕਿ ਦਿਲਵਾ ਦਾ ਉਦੋਂ ਮੈਂ ਇਹ ਸੀਵਰੇਜ ਸਾਫ਼ ਕਰਵਾਇਆ ਸੀ ਜੀ ਦੀ ਬਦੌਲਤ ਇਹ ਹੁਣ ਤੱਕ ਚੱਲੀ ਗਿਆ ਜੀ ਹੁਣ ਬਿਲਕੁਲ ਚੋਕ ਹੋ ਗਿਆ ਦੋ ਚੀਜ਼ਾਂ ਦੀ ਬੜੀ ਅਤੀ ਜ਼ਰੂਰੀ ਆ ਤੇ ਪਿੰਡ ਦੇ ਵਿੱਚ ਇੱਕ ਅਲੱਗ ਵਾਟਰ ਟੈਂਕਸ ਤੇ ਅਲੱਗ ਸੀਵਰੇਜ ਆਪਾਂ ਬਣਾ ਕੇ ਦੇਣਾ ਕਿਉਂਕਿ ਬਹੁਤ ਲੋਕ ਬਹੁਤ ਬੁਰੇ ਹਾਲ ਦੇ ਵਿੱਚ ਲੋਕ ਜਿਉ ਰਹੇ ਆ ਅਗਲੀ ਬੇਨਤੀ ਜੀ ਕਿ ਮਾਨ ਸਾਹਿਬ ਪਿੰਡਾਂ ਦੇ ਵਿੱਚ ਵੀ ਬੜੇ ਕੰਮ ਪੈਂਡਿੰਗ ਪਏ ਆ। ਖਾਸ ਕਰਕੇ ਛੱਪੜਾਂ ਦੇ ਆ ਜਿਹੜੇ ਗਲੀਆਂ ਨਾਲੀਆਂ ਵਾਲੇ ਤਾਂ ਚਲੋ ਆਮ ਗੱਲ ਆ। ਮੇਨ ਗੱਲ ਇਹ ਆ ਜੇ ਜਿਹੜਾ ਪਾਣੀ ਕਲੌਟ ਹੋ ਰਿਹਾ। ਅਗਲੀ ਗੱਲ ਪਾਣੀ ਦੀਆਂ ਪਾਈਪਾਂ ਦੇ ਖਾਲਾਂ ਦੇ ਜ਼ਿੰਮੇਦਾਰਾਂ ਦੇ ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਮਾਨ ਸਾਹਿਬ ਮੇਨ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣੀ ਸੀ ਕਿ ਇੱਥੇ ਰਾਸ਼ਨ ਕਾਰਡ ਬੜੇ ਕੱਟੇ ਗਏ ਜੀ ਇਹ ਵਿਚਾਰੇ ਗਰੀਬ ਉਹਨਾਂ ਦੇ ਸਿਰ ਤੇ ਇਹਨਾਂ ਦੀ ਗੱਡੀ ਚੱਲਦੀ ਸੀ ਇਹਨਾਂ ਦੀਆਂ ਪੈਨਸ਼ਨਾਂ ਬੜੀਆਂ ਕਟੀਆਂ ਗੱਜਾਂ ਇਹੋ ਜਿਹੇ ਛੋਟੇ-ਛੋਟੇ ਕੰਿਆਂ ਦੇ ਮੀਟਰ ਨਹੀਂ ਲੱਗੇ ਅਫਸਰ ਸਹਿਬਾਨਾਂ ਨੂੰ ਸਪੈਸ਼ਲ ਹਦਾਇਤ ਦੇ ਕੇ ਜਾਇਓ ਕਿ ਮੈਨੂੰ ਗਿੱਦੜਵੇ ਹਲਕੇ ਦਾ ਕੋਈ ਲੰਬਾਣਾ ਅੱਜ ਐਸਾ ਅਸ਼ੀਰਵਾਦ ਅੱਜ ਦੇ ਕੇ ਜਾਇਓ ਕਿਸਾਨ ਨੂੰ ਮੁੜ ਕੇ ਪਿੱਛਾ ਯਾਦ ਨਾ ਕਰਨਾ ਪਵੇ ਅੱਗੇ ਅੱਗੇ ਚੱਲਦੇ ਜਾਈਏ ਜਿਹੜੀ ਅਖੀਰਲੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ ਮਾਨ ਸਾਹਿਬ ਅੱਜ ਮੇਰੇ ਸਾਰੇ ਭਰਾਵਾਂ ਦੀ ਹਾਜ਼ਰੀ 'ਚ ਤੁਹਾਡੀ ਪੂਰੀ ਕੈਬਨਿਟ ਬੈਠੀ ਆ ਇਹਦੀ ਹਾਜ਼ਰੀ 'ਚ ਮੈਂ ਤੁਹਾਡੇ ਨਾਲ ਇੱਕ ਵਾਦਾ ਕਰਦਾ ਅੱਜ ਤੁਸੀਂ ਬੜੇ ਮਾਣ ਕਰਕੇ ਇਸ ਕਿਦੜਵਾ ਹਲਕੇ ਦੇ ਵਿੱਚ ਆਏ ਹੋ ਮਾਣ ਸਨਮਾਨ ਦਿੱਤਾ ਮੈਨੂੰ ਪਿਆਰ ਦਿੱਤਾ ਜ਼ਿੰਦਗੀ ਪਰ ਜਿੰਨਾ ਚਿਰ ਤੁਸੀਂ ਸਿਆਸਤ ਕਰੋਗੇ ਤੁਹਾਡੇ ਨਾਲ ਰਵਾਂਗਾ ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੇਗਾ ਕਿ ਮੈਂ ਡਿੰਪੀ ਨੂੰ ਜਾ ਕੇ ਉਥੇ ਗਿੱਦੜਵੇ ਰਲਾ ਕੇ ਆਇਆ ਸੀ ਤੇ ਇਹ ਨੇ ਮੇਰੀ ਪੱਗ ਨੂੰ ਦਾਗ ਲਾਤਾ ਸਾਫ਼ ਸੁਥਰੀ ਸਿਆਸਤ ਕਰੂੰਗਾ ਤੁਹਾਡੀ ਪੱਗ ਉੱਚੀ ਕਰਾਂਗੇ ਤੁਹਾਡੀ ਸ਼ਾਨ ਹੋਰ ਉੱਚੀ ਕਰਾਂਗੇ ਤੇ ਉਮੀਦ ਕਰਦੇ ਆਂ ਇੰਨੀ ਮਿਹਨਤ ਕਰਾਂਗੇ ਕਿ 2027 ਦੇ ਵਿੱਚ ਵੀ ਤੁਹਾਨੂੰ ਦੁਬਾਰਾ ਇਸ ਇੱਥੇ ਬਿਠਾ ਕੇ ਫਿਰ ਇਸੇ ਕੁਰਸੀ ਤੇ ਬਿਟਾਵਾਂ ਇਹ ਤੁਹਾਨੂੰ ਹੁਣ ਜਾਣ ਨਹੀਂ ਦੇਣਾ ਮਾਨ ਸਾਹਿਬ ਇੱਕ ਗਿੱਧੜਵਾਦੀ ਧਰਮ ਧਰਤੀ ਆ ਤੁਸੀਂ ਇੱਥੇ ਚਰਨਤਾ ਪਾ ਲੇ ਇਹਨੂੰ ਜਿੰਨਾ ਪਿਆਰ ਕਰੋਗੇ ਨਾ ਉਨਾ ਹੀ ਫਲ ਦਿੰਦੀ ਹੈ ਬੜੇ ਵੱਡੇ ਵੱਡੇ ਆਦਮੀ ਇਥੋਂ ਬਣ ਕੇ ਗਏ ਆ ਜਿੰਨਾ ਪਿਆਰ ਕਰੋਗੇ ਉਨਾ ਹੀ ਫਲ ਦਿੰਦੀ ਆ ਸੋ ਤੁਹਾਡਾ ਸਾਰਿਆਂ ਦਾ ਤੁਹਾਡੀ ਸਾਰੀ ਟੀਮ ਦਾ ਜੋ ਸ਼ਰੋਮਣੀ ਅਕਾਲੀ ਦਲ ਦੇ ਅੱਜ ਮੇਰੇ ਨਾਲ ਇਹ ਮੇਰੇ ਸਰਕਲ ਪ੍ਰਧਾਨ ਸਾਰੇ ਆਏ ਆ ਜੀ ਪਿੱਛੇ ਬੈਠੇ ਆ ਇਹ ਮੇਰੇ ਨਾਲ ਮੇਰੇ ਭਰਾ ਲਿੱਲੀ ਜੀ ਨਾਲ ਅਸ਼ੋਕ ਬੁੱਟਰ ਜੀ ਤੇ ਸਰਦਾਰ ਜਬਰਜੰਗ ਸਿੰਘ ਜੀ ਆਪਣਾ ਦੋਦੇ ਤੋਂ ਇਹ ਬੈਠੇ ਆ ਜੀ ਇਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੁਹਾਡਾ ਅੱਜ ਪੱਲਾ ਫੜ ਰਿਹਾ ਜੀ ਤੁਸੀਂ ਬੜੀਆਂ ਜੁਆਇਨਿੰਗਾਂ ਕਰਾਈਆਂ ਹੋਣੀਆਂ ਮਾਨ ਸਾਹਿਬ ਕਿਉਂਕਿ ਲੋਕ ਤੁਹਾਨੂੰ ਪਿਆਰ ਹੀ ਇੰਨਾ ਕਰਦੇ ਆ ਪਰ ਐਡੀ ਵੱਡੀ ਜੁਆਇਨਿੰਗ ਨਹੀਂ ਕਦੇ ਕਰਾਈ ਹੋਣੀ ਤੁਸੀਂ ਆਏ ਤਾਂ ਬਹੁਤ ਹੋ ਅੱਜ 10000 ਬੰਦਾ ਤੁਹਾਡੇ ਨਾਲ ਜੋੜਨ ਲੱਗਿਆਂ ਇਹ ਮੇਰੀ ਜਾਨ ਆ ਮਾਨ ਸਾਹਿਬ ਇਹਨਾਂ ਦਾ ਖਿਆਲ ਰੱਖਿਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਤੁਸੀਂ ਆਏ ਹੋ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਸਿਰ ਝੁਕਾ ਕੇ ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਮੇਰੀ ਇੱਕ ਇੱਕ ਪੱਗ ਦੇ ਲਾੜੋਂ ਤੁਸੀਂ ਤੁਹਾਡਾ ਸਾਰਿਆਂ ਦਾ ਵੀ ਕੋਟਨ ਕੋਟਨ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ